ਇਕਨੋਮਿਕਲਾ ਅਮਰਨਾਥ ਯਾਤਰਾ ਨੂੰ ਲੈ ਕੇ ਜਿੱਥੇ ਹਰ ਥਾਂ ਤੇ ਸੁਰੱਖਿਆ ਕੜੀ ਕਰ ਦਿੱਤੀ ਗਈ ਹੈ ਉੱਥੇ ਹੀ ਰੇਲਵੇ ਪੁਲਿਸ ਵੀ ਸਟੇਸ਼ਨਾਂ ਦੇ ਉੱਪਰ ਸਰਦਾਲੂਆਂ ਨੂੰ ਸੁਰੱਖਿਆ ਲਈ ਪੂਕਾ ਇੰਤਜ਼ਾਮ ਕੀਤੇ ਗਏ ਹਨ ਅਤੇ ਰੋਜ਼ਾਨਾ ਚੈਕਿੰਗ ਚਲਾਈ ਜਾ ਰਹੀ ਹੈ ਇਸੇ ਤਰ੍ਹਾਂ ਜੇ ਗੱਲ ਕਰੀਏ ਤਾਂ ਚੈਕਿੰਗ ਦੇ ਚਲਦੇ ਪੁਲਿਸ ਕਈ ਥਾਵਾਂ ਤੇ ਵੱਡੀਆਂ ਸਫਲਤਾਂ ਵੀ ਹਾਸਲ ਕਰ ਰਹੀ ਹੈ ਅਤੇ ਅਜੇ ਹੇ ਕੁਝ ਬੀਤੀ ਰਾਤ ਨੂੰ ਵੀ ਵੇਖਣ ਨੂੰ ਮਿਲਿਆ ਦੱਸਦੀ ਕਿ ਰੇਲਵੇ ਪੁਲਿਸ ਵੱਲੋਂ ਪਠਾਨਕੋਟ ਸਟੇਸ਼ਨ ਦੇ ਗਸ਼ਤ ਕੀਤੀ ਜਾ ਰਹੀ ਸੀ ਅਤੇ ਉਸੇ ਦੌਰਾਨ ਪੁਲਿਸ ਨੂੰ ਇੱਕ ਸ਼ੱਕੀ ਵਿਅਕਤੀ ਦਿਖਿਆ ਜਿਸ ਦੀ ਤਲਾਸ਼ੀ ਲੈਣ ਤੇ ਉਸ ਦੇ ਕੋਲੋਂ 1 ਕਿਲੋ 500 ਗ੍ਰਾਮ ਹਫੀਮ ਬਰਾਮਦ ਹੋਇਆ ਉਕਤ આરોપી ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਸੀ ਅਤੇ ਉਹ ਇਹ ਡਿਲੀਵਰੀ ਜਲੰਧਰ ਦੇਣ ਲਈ ਪਹੁੰਚਿਆ ਸੀ ਪਰ ਗਲਤੀ ਦੇ ਨਾਲ ਪਠਾਨਕੋਟ ਕੈਂਟ ਸਟੇਸ਼ਨ ਪਹੁੰਚ ਗਿਆ ਅਤੇ ਉਸ ਵੱਲੋਂ ਪਠਾਨਕੋਟ ਸਟੇਸ਼ਨ ਦਾ ਰੁਕ ਕੀਤਾ ਗਿਆ ਤਾਂ ਜੋ ਉਹ ਵਾਪਸ ਜਲੰਧਰ ਜਾ ਸਕੇ ਪਰ ਇਸੇ ਦੌਰਾਨ ਰੇਲਵੇ ਪੁਲਿਸ ਨੇ ਇਸ આરોપી ਨੂੰ ਗ੍ਰਿਫਤਾਰ ਕਰ ਮਾਮਲਾ ਦਰਜ ਕਰ ਲਿਆ ਗਿਆ ਹੈ ਆਓ ਦੇਖਦੇ ਹਾਂ ਕੀ ਹੈ ਪੂਰੀ ਰਿਪੋਰਟ ਤਤਬਨੇਰੋ ਸਾਜ ਨਾਲ ਦੇਖਦੇ ਰਹੋ ਪੰਜਾਬ ਦੇ ਕੇ ਨਿਊਜ਼ ਸਾਡੇ ਮਾਜੋਬ ਸਪੈਸ਼ਲ ਡੀਜੀਪੀ ਰੇਲਵੇਜ਼ ਸ਼੍ਰੀਮਤੀ ਸਸੀ ਪ੍ਰਭਾ ਦਵੇਤੀ ਜੀ ਆਈਪੀਐਸ ਅਤੇ ਹੋਰ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਫਿਰਿਆ ਅਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਚੋਧ ਨਸ਼ਾ ਗੋਦ ਚੱਲ ਰਿਹਾ ਹੈ ਔਰ ਆਉਣ ਵਾਲੀ ਜਿਹੜੀ ਅਮਨਨਾਥ ਯਾਤਰਾ ਉਹਦੇ ਸਬੰਧ ਵਿੱਚ ਮੇਰੇ ਵੱਲੋਂ ਸਬਡਿਸਪਰੇਟ ਗਰਨਾਮ ਸਿੰਘ ਇੰਚਾਰਜ ਕਿ ਇਹ ਬਟਾੜਾ ਲੱਗੇ ਹੋਏ ਨੇ ਔਰ ਇਹਨਾਂ ਨੇ ਪੂਰੇ ਅਮਰਸਰ ਬਟਾੜਾ ਸੈਕਸ਼ਨ ਤੇ ਡਿਊਟੀ ਲਾਈ ਹੋਈ ਸੀ ਮੈਂ ਜਿਹੜਾ ਜਦੋਂ ਨਸ਼ਾ ਵਿਰੋਧ ਉਹਦੇ ਨਾਲ ਨਾਲ ਅਮਨਨਾਹ ਯਾਤਰਾ ਨੂੰ ਮੁੱਖ ਰੱਖਦੇ ਹੋ ਜਿਹੜੀ ਚੈਕਿੰਗ ਕੀਤੀ ਜਾਵੇ ਚੈਕਿੰਗ ਕਰਦੇ ਸਮੇਂ ਜਦੋਂ ਇਹ ਪਠਾਨਕੋਟ ਰੈਂਟਾ ਰੇਲਵੇ ਸਟੇਸ਼ਨ ਤੇ ਪਹੁੰਚੇ ਹੋਰ ਉਥੇ ਚੈਕਿੰਗ ਕਰ ਰਹੇ ਸੀਗੇ ਤੇ ਚੈਕਿੰਗ ਉਹ ਪਠਾਨਕੋਟ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਦੇ ਕਰਦੇ ਜਦੋਂ ਇਹ ਪੂਰਬੀ ਪੂਰਬੀ ਸਰੇਤੇ ਪਹੁੰਚ ਗਏ ਉਥੋਂ ਅੱਗੇ ਅੱਗੇ ਨੂੰ ਖਾਲੀ ਸਾਡਾ ਰੇਲਵੇ ਯਾਰਡ ਪੈਂਦਾ ਵਾ ਉਥੇ ਕਈ ਵਾਰੀ ਕਈ ਸ਼ਕਤੀ ਬਖਤੀ ਬੈਠੇ ਹੁੰਦੇ ਕੋਲ ਲੋਡ ਖੋਰੀਆਂ ਆਵਾਜਾਤਾਂ ਕਰਵਾਸੇ ਉਹਨਾਂ ਨੂੰ ਚੈੱਕ ਕਰਦੇ ਰਾਜ ਦੇ ਨਾਲ ਅੱਗੇ ਜਦੋਂ ਸਾਡੀ ਪੁਲਸ ਪਾਰਟੀ ਲੰਗੀ ਤੇ ਜਿਹੜੀ ਪੂਰਬੀ ਸਿਰੇ ਤੇ ਇੱਕ T.R.D ਦਫਤਰ ਪੈਂਦਾ ਹੋਊਗਾ ਨਾਲ ਪਾਣੀ ਦੀ ਟੈਂਕੀ ਵੀ ਆ ਸਬਜੀ ਮੰਡੀ ਦੀ ਵੈਬਸਾਈਟ ਤੇ ਉਹ T.R.D ਦਫਤਰ ਦੀ ਬੈਕ ਸਾਈਡ ਤੇ ਇੱਕ ਮੁੰਡਾ ਨੌਜਵਾਨ ਬੈਠਾ ਸੀ ਪੀ.ਜੀ. T-shirt ਪਾ ਕੇ ਜਦੋਂ ਉਹਨੇ ਪੁਲਸ ਪਾਰਟੀ ਨੂੰ ਦੇਖਿਆ ਤੇ ਉਹ ਉੱਥੋਂ ਟਿਕਣ ਲੱਗਾ ਜਦੋਂ ਇਹਨਾਂ ਨੇ ਆਵਾਜ਼ ਮਾਰੀ ਤੇ ਉਸਨੇ ਆਪਣੇ ਤਾਂ ਉਹਦੇ ਵਿੱਚੋਂ ਇੱਕ ਮومی ਲੁਕਾਵਾ ਕਾਰੀਰੰਗ ਦਾ ਜਿਹੜਾ ਉਹ ਲਾਕੇ ਖੜੀਆਂ ਉਬੀਆਂ ਝਾੜੀਆਂ ਦੇ ਵਿੱਚ ਸੁੱਟ ਦਿੱਤਾ। ਤੇ ਜਦੋਂ ਇਹਨਾਂ ਨੇ ਦੇਖਿਆ ਵੀ ਬੰਦਾ ਭੱਜਣ ਲੱਗਾ ਉਹ ਇਹਨਾਂ ਨੇ ਪੁਲਿਸ ਪਾਰਟੀ ਨੇ ਕਾਬੂ ਕੀਤਾ। ਕਾਬੂ ਕਰਕੇ ਜਦੋਂ ਉਹਦੇ ਦੁਬਾਰਾ ਸੁੱਟੇ ਗਏ ਮੂਮੇ ਲੁਕਾਵੇਂ ਦੇਖਿਆ ਚੈਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਆ ਖੀਮਾ ਬਰਾਮਦ ਹੋਈ ਹੈ। ਔਰ ਉਹਦਾ weight ਕਰਨ ਤੇ 1 ਕਿਲੋ 500 ਗ੍ਰਾਮ ਦੀ ਆ ਖੀਮਾ ਉਹ ਪਾਈ ਗਈ। ਸਰ ਕਿੱਥੋਂ ਵਸੀ ਸਰ? ਇਹ ਹੈਗਾ ਜੀ ਜਿਹੜਾ ਮਾਨਸੌਰ ਮੱਧ ਪ੍ਰਦੇਸ਼ ਦਾ ਵਸਨੀਕ। ਸਰ ਸਪਲਾਈ ਕਿੱਥੇ ਦੇਣੀ ਸੀ? ਹਾਂਜੀ ਸਪਲਾਈ ਵੀ ਤੇ ਜੀਕੀ ਸਪਲਾਈ ਇਹਨੇ ਐਕਚੁਅਲੀ ਦੇਣੀ ਸੀ ਜਲੰਧਰ ਜਿਹੜੀ ਸਾਡੀ ਗੋਦੀ ਪਰਚੇਸ ਤੋਂ ਸਾਹਮਣੇ ਆਇਆ ਵਾ ਬਟ ਇਹ ਜਾਣਾ ਚਾਹੁੰਦਾ ਸੀ ਸਿੱਟੀ ਜਲੰਧਰ ਔਰ ਗੱਡੀ ਪਠਾਨਕੋਟ ਵਾਲੀ ਜਮਮੋੜੀ ਚੜ੍ਹ ਗਿਆ ਭਲੀਕੇ ਨਾਲ ਰਾਤ ਦੇ 10:00 ਸਮੇਂ ਸੀ ਇਹਨੂੰ ਪਤਾ ਲੱਗਿਆ ਔਰ ਸੁੱਤਾ-ਸੁੱਤਾ ਪਠਾਨਕੋਟ ਪਹੁੰਚ ਗਿਆ ਅਰੇ ਤਾਂ ਕੋਈ ਪਹਿਲਾਂ ਵੀ ਮਾਹੂਰ ਹੈ ਹਾਂਜੀ ਇਹ ਤਾਂ ਕੋਈ ਪਹਿਲਾਂ ਕੋਈ ਪਾਬਾਨੀ ਹੈਗਾ ਔਰ ਇਹ ਕੋਈ ਗੋਦੀ ਪੁੱਛ ਕੇ ਇਸ ਵਿੱਚ ਇਹਨੇ ਦੱਸਿਆ ਵੀ ਇਹਨੇ ਪਹਿਲਾਂ ਵੀ ਇੱਕ ਵਾਰ ਸਪਲਾਈ ਅੰਮੜੇ ਦਿੱਤੀ ਏ ਤੇ ਇਹ ਮੰਗਲ ਸਿੰਘ ਨਾਮ ਦਾ ਨਾਮ ਰਹਿ ਰਿਹਾ ਵਿਅਕਤੀ ਦਾ ਪਰ ਉਹਨਾਂ ਅਸੀਂ ਮੰਜ ਕੋ ਅਦਾਲਤ ਪੇਸ਼ ਕਰਕੇ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਉਹ ਡੰਗਾਈ ਦਾ ਪੁਸ਼ਕਿਸ਼ ਕਰਕੇ ਜਿਹੜਾ ਵੀ ਵਿਅਕਤੀ ਇਹਦੇ ਪਿੱਛੇ ਹੋਇਆ ਗਿਆ ਜਾਂ ਅੱਗੇ ਕਿਹਨੇ ਇਹਨੂੰ ਸਪਲਾਈ ਕਿਸ ਬੰਦੇ ਨੂੰ ਇਹਨੂੰ ਦੇਣੀ ਆ ਉਹ ਅਸੀਂ ਉਹਦੇ ਨਾਲ ਪੂਰਾ ਦਾ ਮਤਲਬ ਪਤਾ ਲਗਾਉਂਗੇ ਲੈ ਕਿੱਥਲਾ ਗਿਆ ਕਿ ਪਿੱਛੋਂ ਇਹ ਪਿੱਛੋਂ ਉਥੋਂ ਮੰਦਸੋਰ ਤੋਂ ਜ਼ਿਲ੍ਹਾ ਮੰਦਸੋਰ ਬਦਬੀ